ਅਸੀਂ ਜਿਹੜਾ ਟ੍ਰੇਡ ਵਿੰਗ ਆ, ਉਹਦੇ ਚੇਅਰਮੈਨ ਨੀਲ ਗਰਗ ਜੀ ਔਰ ਟ੍ਰੇਡ ਵਿੰਗ ਦੇ ਚੇਅਰਮੈਨ ਠਾਕੁਰ ਸਾਹਿਬ ਬਿਲਕੁਲ ਮੌਜੂਦ ਨੇਗੇ। ਇਹਨਾਂ ਦੇ ਡਿਪਾਰਟਮੈਂਟ ਨੇ ਕੱਲ੍ਹ, ਇੰਡਸਟਰੀ ਦੇ ਡਿਪਾਰਟਮੈਂਟ ਨੇ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ Punjab ਦੇ ਅੰਦਰ ਚੁੱਕਿਆ, ਕਿਉਂਕਿ ਲੁਧਿਆਣਾ ਉਹ ਉਦਯੋਗਿਕ ਸ਼ਹਿਰ ਆ ਜਿਹਨੇ ਬਹੁਤ ਵੱਡੀ ਦੁਨੀਆ ਦੇ ਅੰਦਰ ਤਰੱਕੀ ਕੀਤੀ ਆ, ਖਾਸ ਕਰਕੇ ਉਦਯੋਗ ਦੇ ਖੇਤਰ ਦੇ ਅੰਦਰ, ਖਾਸ ਕਰਕੇ ਇੰਡਸਟਰੀ ਦੇ ਖੇਤਰ ਦੇ ਅੰਦਰ। ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਵੱਡੀਆਂ ਡਿਮਾਂਡ ਜਿਹੜੀਆਂ ਪੈਂਡਿੰਗ ਪਈਆਂ ਸੀਗੀਆਂ ਇੰਡਸਟਰੀ ਡਿਪਾਰਟਮੈਂਟ ਦੀਆਂ, ਉਹ ਕੱਲ੍ਹ ਮੈਂ ਸਮਝਦਾ ਪੂਰੀਆਂ ਹੋਈਆਂ ਨੇਗੀਆਂ। ਕੱਲ੍ਹ ਇੱਕ ਇਤਿਹਾਸਿਕ ਫੈਸਲਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਮੈਂ ਸਮਝਦਾ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਅੰਦਰ ਉਦਯੋਗਿਕ ਕ੍ਰਾਂਤੀ ਜਿਹੜੀ ਆ ਹੋਰ ਅੱਗੇ ਵਧੂਗੀ ਔਰ Punjab ਜਿਹੜਾ ਉਦਯੋਗ ਦੇ ਖੇਤਰ 'ਚ ਹੋਰ ਤਰੱਕੀ ਕਰੂਗਾ, ਕਿਉਂਕਿ ਬਹੁਤ ਸਾਰੀਆਂ ਇੰਡਸਟਰੀ, ਬਹੁਤ ਸਾਰੇ ਉਦਯੋਗ ਜਿਹੜੇ ਨੇਗੇ ਉਹ Punjab 'ਚ ਆਉਣਾ ਚਾਹੁੰਦੇ ਸੀ, ਪਰ ਲੇਕਿਨ ਕਿਸੇ ਨਾ ਕਿਸੇ ਕਾਰਨ ਉਹਨਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਿਛਲੇ 3 ਸਾਲਾਂ ਤੋਂ ਕਾਫੀ ਵੱਡੇ ਸੁਧਾਰ ਜਿਹੜੇ ਨੇਗੇ ਇੰਡਸਟਰੀ ਦੇ ਖੇਤਰ 'ਚ ਹੋਏ, ਪਰ ਲੇਕਿਨ ਫਿਰ ਵੀ ਕਾਫੀ ਦਿੱਕਤਾਂ ਪੇਸ਼ ਆ ਰਹੀਆਂ ਸੀਗੀਆਂ ਪਿਛਲੇ 3 ਸਾਲਾਂ 'ਚ। ਔਰ ਉਸ ਤੋਂ ਪਹਿਲਾਂ ਜਦੋਂ Punjab ਦੇ ਅੰਦਰ ਆਮ ਆਦਮੀ ਪਾਰਟੀ 2022 ਦੀ ਇਲੈਕਸ਼ਨ ਲੜ ਰਹੀ ਸੀ, ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਾ ਜਾ ਕੇ ਇੰਡਸਟਰੀ ਦੇ ਨਾਲ ਮੀਟਿੰਗਾਂ ਕੀਤੀਆਂ ਸੀ। ਬਹੁਤ ਸਾਰੇ ਟਾਊਨ ਹਾਲ ਮੀਟਿੰਗਾਂ ਹੋਈਆਂ ਸੀਗੀਆਂ। Punjab ਦੇ ਹਰ ਇੱਕ ਖੇਤਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਗਏ ਸੀਗੇ, ਸਾਡੀ ਟੀਮ ਗਈ ਸੀਗੀ ਔਰ ਉਸ ਸਮੇਂ ਕਾਫੀ ਮੰਗਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੀ, ਪਰ ਲੇਕਿਨ ਬਹੁਤ ਸਾਰੀਆਂ ਮੰਗਾਂ ਅਸੀਂ ਪਿਛਲੇ 3 ਸਾਲਾਂ 'ਚ ਪੂਰੀਆਂ ਕੀਤੀਆਂ ਨੇਗੀਆਂ। ਕੱਲ੍ਹ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ ਕਿ ਅਸੀਂ ਜੇਕਰ ਕੋਈ Punjab ਦੇ ਅੰਦਰ ਕੋਈ ਵੀ ਵਿਅਕਤੀ, ਕੋਈ ਵੀ ਉਦਯੋਗਪਤੀ, ਕੋਈ ਵੀ ਇੰਡਸਟਰੀਲਿਸਟ ਜੇਕਰ Punjab ਦੇ ਅੰਦਰ ਇੰਡਸਟਰੀ ਲਾਉਣਾ ਚਾਹੁੰਦਾ ਗਾ, ਤਾਂ ਉਹਨੂੰ 45 ਦਿਨਾਂ ਦੇ ਵਿੱਚ, 45 ਦਿਨਾਂ ਦੇ ਵਿੱਚ ਆਪਣੇ ਆਪ ਜਿਹੜੀ ਆ ਉਹਨੂੰ ਪ੍ਰਵਾਨਗੀ ਮਿਲੂਗੀ, ਜੇਕਰ ਕੋਈ ਆਬਜੈਕਸ਼ਨ ਨਾ ਲੱਗਿਆ। ਕਿਉਂ ਕਹਿਣ ਦਾ ਭਾਵ ਆ ਕਿ 45 ਜਦੋਂ ਅਪਲਾਈ ਕਰੂਗਾ, ਉਦੋਂ ਸਾਰਾ ਪ੍ਰੋਸੈਸ ਜਿਹੜਾ ਗਾ ਉਹ 45 ਦਿਨਾਂ 'ਚ ਸਿੰਗਲ ਵਿੰਡੋ ਤੇ ਜਾ ਕੇ ਅਪਲਾਈ ਕਰਨਾ ਪਊਗਾ ਔਰ 45 ਦਿਨਾਂ ਦੇ ਅੰਦਰ ਅੰਦਰ ਅਪਰੂਵਲ ਹੋਊਗੀ। ਜੇਕਰ ਕੋਈ ਆਬਜੈਕਸ਼ਨ ਹੋਇਆ, ਕਿਸੇ ਵੀ ਕਿਸਮ ਦਾ ਆਬਜੈਕਸ਼ਨ ਹੋਇਆ, ਕਿਸੇ ਵੀ ਡਿਪਾਰਟਮੈਂਟ ਦਾ ਆਬਜੈਕਸ਼ਨ ਹੋਇਆ, ਉਹ ਡਿਪਾਰਟਮੈਂਟਾਂ ਨੂੰ ਸਾਰੇ ਆਬਜੈਕਸ਼ਨ ਜਿਹੜੇ ਨੇ 45 ਦਿਨਾਂ ਚ ਰਿਮੂਵ ਕਰਨੇ ਪੈਣਗੇ। 45 ਦਿਨਾਂ ਚ ਉਹਨਾਂ ਸਾਰੇ ਆਬਜੈਕਸ਼ਨਾਂ ਦਾ ਹੱਲ ਕਰਨਾ ਪਊਗਾ। ਜੇਕਰ ਉਹ 45 ਦਿਨਾਂ ਚ ਆਪਣੇ ਆਬਜੈਕਸ਼ਨ ਹੱਲ ਨਹੀਂ ਕਰ ਪਾਉਂਦੇ, ਤਾਂ ਮੈਂ ਸਮਝਦਾ ਉਸ ਵਿਅਕਤੀ ਨੂੰ ਆਪਣੇ ਆਪ, ਜਿਹਨੂੰ ਡੀਮਡ ਅਪਰੂਵਲ ਵੀ ਕਹਿ ਦਿੰਦੇ ਆ, ਉਹ ਮਿਲ ਜੂਗੀ। ਸੋ ਮੈਂ ਸਮਝਦਾ ਕਿ ਇਤਿਹਾਸਿਕ ਫੈਸਲਾ ਜਿਹੜਾ ਉਹ Punjab ਦੇ ਉਦਯੋਗਪਤੀਆਂ ਦੇ ਹੱਕ ਵਿੱਚ, Punjab ਦੀ ਇੰਡਸਟਰੀ ਦੇ ਹੱਕ ਵਿੱਚ ਹੋਊਗਾ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਹੁੰਦੀਆਂ ਸੀ, ਉਹ ਸਾਰੀਆਂ ਦੂਰ ਹੋਣਗੀਆਂ ਔਰ ਸਿੰਗਲ ਵਿੰਡੋ ਸਿਸਟਮ ਨੂੰ ਜਿਹੜਾ ਬਹੁਤ ਹੀ ਤਾਕਤਵਰ ਬਣਾਇਆ ਗਿਆ। ਸਿੰਗਲ ਵਿੰਡੋ ਸਿਸਟਮ ਕਹਿਣ ਨੂੰ ਹੋਰ ਰਾਜਾਂ 'ਚ ਵੀ ਆ, ਪਹਿਲਾਂ ਵੀ ਚੱਲਦਾ ਸਿੰਗਲ ਵਿੰਡੋ, ਪਰ ਲੇਕਿਨ ਉਹਦੇ ਅੰਦਰ ਡੀਮਡ ਅਪਰੂਵਲ ਦੀ ਜਿਹੜੀ ਪ੍ਰਵਾਨਗੀ ਹੈ ਨਹੀਂ ਸੀ। ਯਾਨੀ ਕਿ ਹੁਣ ਅਸੀਂ ਕਰਤਾ ਕਿ ਜੇਕਰ ਭਾਈ ਆਬਜੈਕਸ਼ਨ ਲੱਗ ਗਿਆ, ਤੁਸੀਂ ਅਪਲਾਈ ਕਰਤਾ, ਅਪਲਾਈ ਕਰਨ ਤੋਂ ਬਾਅਦ 7 ਦਿਨਾਂ 'ਚ ਆਬਜੈਕਸ਼ਨ ਲੱਗ ਗਿਆ ਔਰ 7 ਦਿਨਾਂ ਤੋਂ ਲੈ ਕੇ ਅਗਲਾ ਪ੍ਰੋਸੈਸ ਜਿਹੜਾ ਹੈਗਾ, ਜੇਕਰ ਤੁਸੀਂ ਉਹਨੂੰ ਠੀਕ ਨਾ ਕਰ ਪਾਏ ਡਿਪਾਰਟਮੈਂਟ ਵਾਲੇ, ਤਾਂ ਡਿਪਾਰਟਮੈਂਟ ਦਾ ਹੈੱਡ ਜਿਹੜਾ ਹੈਗਾ ਉਹਨੂੰ ਅਪਰੂਵਲ ਦੇ ਦੂਗਾ। ਇਹ ਵੀ ਗੱਲ ਨਹੀਂ ਕਿ ਅਪਰੂਵਲ ਦਾ ਚੱਲਦਾ ਰਹੂਗਾ। ਔਰ ਉਸ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਨੇ, ਜਿਹੜੇ ਵੀ ਡਿਪਾਰਟਮੈਂਟ ਨੇ, ਚਾਹੇ ਉਹ ਫੋਰੈਸਟ ਦਾ ਗਾ, ਚਾਹੇ ਉਹ ਇਲੈਕਟ੍ਰਿਸਿਟੀ ਦਾ ਗਾ, ਚਾਹੇ ਉਹ ਗਮਾਡਾ ਦਾ ਗਾ, ਚਾਹੇ ਗਲਾਡਾ ਦਾ ਗਾ, ਚਾਹੇ ਪੀਐਸਆਈਡੀਸੀ, ਜਿੰਨੇ ਵੀ ਡਿਪਾਰਟਮੈਂਟ ਆਉਂਦੇ ਨੇਗੇ, ਜੇਕਰ ਉਹਨਾਂ ਨੇ ਕਿਸੇ ਕਿਸਮ ਦੀ ਕੁਤਾਹੀ ਕੀਤੀ, ਕਿਸੇ ਕਿਸਮ ਦੀ ਡਿਲੇ ਕੀਤੀ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਐਕਸ਼ਨ ਹੋਊਗਾ। ਉਹਨਾਂ ਦੀ ਵੀ ਰਿਸਪੌਂਸਿਬਿਲਟੀ, ਉਹਨਾਂ ਦੀ ਵੀ ਅਕਾਊਂਟੇਬਿਲਟੀ ਤੈਅ ਕੀਤੀ ਗਈ ਹੈ। ਇਤਿਹਾਸਕ ਫੈਸਲਾ ਜਿਹੜਾ Punjab 'ਚ ਕੱਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ। ਕੱਲ 12 ਵੱਡੇ ਐਲਾਨ, ਕੱਲ 12 ਵੱਡੇ ਐਲਾਨ ਜਿਹੜੇ ਨੇਗੇ, ਉਹ ਇੰਡਸਟਰੀ ਦੇ ਹੱਕ ਦੇ ਵਿੱਚ ਹੋਏ ਨੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ Punjab ਜਿਹੜਾ ਅੱਗੇ ਵਧੂਗਾ। ਸੋ ਇਸ ਤੋਂ ਬਿਨਾਂ 125 ਕਰੋੜ ਦਾ, ਜੇਕਰ ਕੋਈ ਵੀ ਵਿਅਕਤੀ 125 ਕਰੋੜ ਰੁਪਏ ਤੱਕ ਦਾ ਆਪਣਾ ਕੋਈ ਪ੍ਰੋਜੈਕਟ ਲਾਉਣਾ ਚਾਹੁੰਦਾ, ਕੋਈ ਇੰਡਸਟਰੀ ਲਾਉਣਾ ਚਾਹੁੰਦਾਗਾ, ਤਾਂ ਉਹਦੀ ਪ੍ਰਵਾਨਗੀ ਜਿਹੜੀ ਆ 3 ਦਿਨਾਂ ਦੇ ਅੰਦਰ ਅੰਦਰ ਮਿਲੂਗੀ। ਉਹਦੀ ਪ੍ਰਵਾਨਗੀ ਜਿਹੜੀ ਆ 3 ਦਿਨਾਂ ਦੇ ਅੰਦਰ ਅੰਦਰ ਮਿਲੂਗੀ। ਔਰ ਇਹ ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ, ਰਾਈਟ ਟੂ ਬਿਜ਼ਨਸ ਐਕਟ ਦੇ ਅਧੀਨ ਜਿਹੜੀਆਂ ਸੋਧਾਂ ਲੈ ਕੇ ਆਉਣੀਆਂ ਨੇਗੀਆਂ, ਅਸੀਂ ਆਉਣ ਵਾਲਾ ਜਿਹੜਾ ਸੈਸ਼ਨ ਆ ਰਿਹਾ ਵਿਧਾਨ ਸਭਾ ਦਾ, ਉਹਦੇ ਅੰਦਰ ਰਾਈਟ ਟੂ ਬਿਜ਼ਨਸ ਐਕਟ ਸੋਧ ਲਿਆ ਕੇ ਇਹਨੂੰ 3 ਦਿਨ ਕਰਾਂਗੇ, ਤਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ। ਇਸ ਤੋਂ ਬਿਨਾਂ ਲੈਂਡ ਫਿਜ਼ੀਬਿਲਟੀ ਰਿਪੋਰਟ ਜਿਹੜੀ ਆ, ਲੈਂਡ ਦੀ ਫਿਜ਼ੀਬਿਲਟੀ ਰਿਪੋਰਟ ਜਿਹੜੀ ਆ, ਉਹ ਰੈਵਨਿਊ ਸਰਕਲ 7 ਦਿਨਾਂ 'ਚ ਦੇਊਗਾ। ਯਾਨੀ ਤੁਸੀਂ ਕਹਿੰਦੇ ਹੋ ਕਿ ਮੈਂ ਆਹ ਲੈਂਡ ਸਿਲੈਕਟ ਕਰ ਲਈ, ਆਹ ਜਿਹੜੀ ਆ ਮਾਛੀਵਾੜਾ ਦੇ ਖੇਤਰ ਦੇ ਅੰਦਰ, ਲੁਧਿਆਣਾ ਦੇ ਖੇਤਰ ਦੇ ਅੰਦਰ ਆਹ ਲੈਂਡ ਮੈਂ ਪਾਰਟਿਕੂਲਰ ਲੈਂਡ ਸਿਲੈਕਟ ਕੀਤੀ ਆ, ਸੋ ਮੈਨੂੰ ਦੱਸਿਆ ਜਾਵੇ ਕਿ ਇਹ ਲੈਂਡ ਜਿਹੜੀ ਆ ਇੰਡਸਟਰੀ ਲੱਗਣ ਦੇ ਯੋਗ ਹੈਗੀ ਆ ਜਾਂ ਇਹਦੀ ਕੋਈ ਦਿੱਕਤ ਆ। ਉਹ 7 ਦਿਨਾਂ ਦੇ ਅੰਦਰ ਅੰਦਰ ਸਰਕਲ ਜਿਹੜਾ ਰੈਵਨਿਊ ਆ ਅਧਿਕਾਰੀ ਆ, ਉਹ ਰਿਪੋਰਟ ਕਰੂਗਾ ਔਰ 15 ਦਿਨਾਂ ਦੇ ਵਿੱਚ, 15 ਦਿਨਾਂ ਦੇ ਅੰਦਰ ਅੰਦਰ ਆਨਲਾਈਨ ਜਿਹੜੀ ਆ ਫਿਜ਼ੀਬਿਲਟੀ ਰਿਪੋਰਟ ਕੰਸਰਨਡ ਵਿਅਕਤੀ ਨੂੰ, ਜਿਹੜਾ ਵਿਅਕਤੀ ਚਾਹੁੰਦਾ ਗਾ, ਪਹੁੰਚੂਗਾ। ਮੈਂ ਸਮਝਦਾ ਵੀ ਇੱਕ ਇਤਿਹਾਸਕ ਫੈਸਲਾ ਜਿਹੜਾ ਉਹ Punjab ਦੇ ਇੰਡਸਟਰੀਲਿਸਟਾਂ ਦੇ ਹੱਕ ਵਿੱਚ ਹੋਇਆਗਾ। ਔਰ ਇਸ ਤੋਂ ਬਿਨਾਂ ਜਿਹੜੇ ਇੰਡਸਟਰੀਅਲ ਪਲਾਟ ਨੇਗੇ, ਇੱਕ ਬਹੁਤ ਮਹੱਤਵਪੂਰਨ ਫੈਸਲਾ ਗਾ, ਜਿਹੜੇ ਇੰਡਸਟਰੀਅਲ ਪਲਾਟ ਨੇਗੇ, ਉਹਨਾਂ ਪਲਾਟਾਂ ਦੀ ਸਬ ਡਿਵੀਜ਼ਨ ਨਹੀਂ ਸੀ ਪਹਿਲਾਂ, ਸਬ ਡਿਵੀਜ਼ਨ ਕਰਨ ਦੀ ਪਾਲਿਸੀ ਨਹੀਂ ਸੀ। ਮੰਨ ਲਓ 2 ਏਕੜ ਦਾ ਪਲਾਟ ਆ, ਕਿਸੇ ਇੰਡਸਟਰੀਲਿਸਟ ਦੇ ਦੋ ਪੁੱਤਰ ਨੇਗੇ, ਤਿੰਨ ਪੁੱਤਰ ਨੇਗੇ, ਉਹਨੂੰ ਡਿਵਾਈਡ ਨਹੀਂ ਕੀਤਾ ਜਾ ਸਕਦਾ ਸੀਗਾ ਕਿਉਂਕਿ ਪਾਲਿਸੀ ਤੋਂ ਬਾਹਰ ਸੀਗਾ, ਪੀਐਸਆਈਡੀਸੀ ਦੀ ਪਾਲਿਸੀ ਤੋਂ ਬਾਹਰ ਸੀਗਾ। ਹੁਣ ਅਸੀਂ ਉਹ ਇੱਕ ਨਵੀਂ ਇੰਡਸਟਰੀਅਲ ਪਾਲਿਸੀ ਲੈ ਕੇ ਆਏਗੇ। ਉਸ ਪਲਾਟ ਦੀ ਸਬ ਡਿਵੀਜ਼ਨ ਵੀ ਹੋ ਸਕਦੀ ਆ, ਉਹਨੂੰ ਵੰਡਿਆ ਜਾ ਸਕਦਾਗਾ। ਇਸ ਤਰ੍ਹਾਂ ਦੀ ਪਾਲਿਸੀ ਪਹਿਲਾਂ Punjab ਦੇ ਅੰਦਰ ਕਦੇ ਵੀ ਨਹੀਂ ਬਣੀ ਸੀ। ਪਹਿਲੀ ਵਾਰ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਜਿਹੜੀ ਬਣਾਈ ਆ। ਇਸ ਤੋਂ ਬਿਨਾਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨਾ, ਯਾਨੀ ਬਹੁਤ ਸਾਰੀਆਂ ਪ੍ਰਾਪਰਟੀਆਂ Punjab ਸਰਕਾਰ ਨੇ ਉਦਯੋਗਪਤੀਆਂ ਨੂੰ ਲੀਜ਼ ਹੋਲਡ ਤੇ ਦਿੱਤੀਆਂ ਨੇਗੀਆਂ, ਲੀਜ਼ ਕੀਤੀ ਹੈ ਕਿਸੇ ਨੇ 33 ਸਾਲ ਦੀ, ਕਿਸੇ ਨੇ 55 ਸਾਲ ਦੀ, ਕਿਸੇ ਨੇ 99 ਸਾਲ ਦੀ ਆ, ਲੀਜ਼ ਹੋਈ ਹੋਈ ਆ। ਉਹ ਸਾਰੀਆਂ ਪ੍ਰਾਪਰਟੀਆਂ ਹੁਣ ਜਿਹੜੀਆਂ, ਜੇਕਰ ਉਹ ਵਿਅਕਤੀ, ਜਿਹੜੀ ਪਾਲਿਸੀ ਬਣ ਰਹੀ ਆ, ਜੇਕਰ ਵਿਅਕਤੀ ਜਿਹੜਾ ਇੱਕ ਸਰਟਨ ਫੀਸ, ਇੱਕ ਅਮਾਉਂਟ ਭਰੂਗਾ, ਉਹ ਭਰ ਕੇ ਜਿਹੜੀ ਆ ਫ੍ਰੀ ਹੋਲਡ ਹੋ ਜੂ, ਯਾਨੀ ਕਿ ਉਹ ਪ੍ਰਾਪਰਟੀ ਜਿਹੜੀ ਆ ਉਹਦੇ ਨਾਂ ਹੋ ਜੂਗੀ, ਉਹਨੂੰ ਕੋਈ ਵੀ ਝੰਜਟ ਕਿਸੇ ਕਿਸਮ ਦਾ ਇਨ ਫਿਊਚਰ ਨਹੀਂ ਰਹੂਗਾ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਦਯੋਗਪਤੀਆਂ ਦੇ ਹੱਕ ਵਿੱਚ ਕੀਤਾ। ਔਰ ਇਸ ਤੋਂ ਬਿਨਾਂ ਅਸੀਂ ਅਨਾਉਂਸ ਕੀਤਾ ਸੀਗਾ, ਤੁਹਾਡੇ ਯਾਦ ਹੋਊਗਾ ਕਿ ਇਸ ਬਜਟ ਸੈਸ਼ਨ ਦੇ ਅੰਦਰ 31 ਮਾਰਚ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀਗਾ ਕਿ ਇਸ ਵਾਰ ਅਸੀਂ 250 ਕਰੋੜ ਰੁਪਏ, 250 ਕਰੋੜ ਰੁਪਏ ਜਿਹੜਾ ਇਨਸੈਂਟਿਵ ਆ, ਜਿਹੜਾ ਕੋਈ ਨਾ ਕੋਈ ਸਬਸਿਡੀ ਆਪਾਂ ਕਹਿ ਲਈਏ, ਇਨਸੈਂਟਿਵ ਆ ਜਿਹੜਾ ਇੰਡਸਟਰੀਲਿਸਟ ਨੂੰ ਮਿਲਦਾਗਾ, ਉਹ ਅਸੀਂ ਇੱਕ ਸਾਲ 'ਚ ਦੇਵਾਂਗੇ। ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਆ ਕਿ ਉਹ ਜਿਹੜਾ ਇਨਸੈਂਟਿਵ ਆ, ਅਸੀਂ 5 ਮਹੀਨਿਆਂ 'ਚ 150 ਕਰੋੜ ਤੋਂ ਉੱਪਰ ਜਿਹੜੇ ਪੈਸੇ ਅਸੀਂ ਜਾਰੀ ਕਰ ਚੁੱਕੇ ਹਾਂ। ਪਹਿਲੀ ਕਿਸ਼ਤ ਜਿਹੜੀ ਆ ਉਹ ਇਹਨਾਂ 5 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਾਰੀ ਕੀਤੀ ਆ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਕੀਰਤੀਮਾਨ ਜਿਹੜਾ ਸਥਾਪਿਤ ਹੋਇਆਗਾ, ਕਿਉਂਕਿ ਨਹੀਂ ਪੁਰਾਣੀਆਂ ਸਰਕਾਰਾਂ, ਮੈਂ ਦੇਖ ਰਿਹਾ ਸੀਗਾ ਕਿ ਕਾਂਗਰਸ ਸਰਕਾਰ ਨੇ 5 ਸਾਲਾਂ 'ਚ 53 ਕਰੋੜ ਰੁਪਇਆ, ਅਕਾਲੀ ਦਲ ਬੀਜੇਪੀ ਦੇ ਕਿਸੇ ਵੀ ਸਾਲ 'ਚ ਕੋਈ ਵੀ 1 ਰੁਪਿਆ ਨਹੀਂ, ਪਰ ਲੇਕਿਨ ਅਸੀਂ ਪਿਛਲੇ ਸਾਲੋਂ ਦਿੰਦੇ ਆ ਰਹੇ ਹਾਂਗੇ। ਸੋ ਇਸ ਸਾਲ ਅਸੀਂ 250 ਕਰੋੜ ਰੱਖਿਆ, ਪਿਛਲੇ ਸਾਲ 100 ਕਰੋੜ ਰੁਪਏ ਰੱਖਿਆ ਸੀਗਾ। ਸੋ ਲਗਾਤਾਰ ਅਸੀਂ ਹਰੇਕ ਬਜਟ ਰੱਖਦੇ ਹਾਂ ਔਰ ਇੰਡਸਟਰੀ ਨੂੰ ਦਿੰਦੇ ਆਂਗੇ। ਸੋ ਇਸ ਵਾਰ 250 ਕਰੋੜ ਰੁਪਇਆ ਜਿਹੜਾਗਾ ਉਹ ਅਸੀਂ ਪੇ ਕਰ ਚੁੱਕੇ ਹਾਂ, ਸੋ ਨਾ ਸੌਰੀ, 150 ਕਰੋੜ ਰੁਪਏ ਪੇ ਕਰ ਚੁੱਕੇ ਹਾਂ 250 ਕਰੋੜ ਚੋਂ। ਸੋ ਇਹ ਵੀ ਮੈਂ ਸਮਝਦਾ ਬਹੁਤ ਵੱਡਾ ਫੈਸਲਾ ਜਿਹੜਾ ਇੰਡਸਟਰੀ ਦੇ ਹੱਕ ਵਿੱਚ ਹੋਇਆਗਾ। ਇਸ ਤੋਂ ਬਿਨਾਂ ਜੇਕਰ ਕੋਈ ਵੀ ਵਿਅਕਤੀ ਆਪਣੀ ਬਿਲਡਿੰਗ ਦਾ ਪਲਾਨ ਬਣਾਉਣ ਦੇ ਲਈ, ਸਟੇਬਿਲਿਟੀ ਸਰਟੀਫਿਕੇਟ ਲੈਣ ਲਈ ਹੁਣ ਕਿਸੇ ਦਫ਼ਤਰ ਜਾਣ ਦੀ ਲੋੜ ਨਹੀਂ। ਜਿਹੜੇ ਅਸੀਂ ਇੱਕ ਆਰਕੀਟੈਕਚਰ ਦਾ, ਇੱਕ ਇੰਜੀਨੀਅਰਾਂ ਦਾ ਇੱਕ ਗਰੁੱਪ ਬਣਾਵਾਂਗੇ ਕਿ ਲੁਧਿਆਣੇ ਦੇ ਅੰਦਰ ਆਹ ਸਰਟੀਫਾਈਡ ਸਾਡੇ ਕੋਲੇ ਜਿਹੜੇ ਨੇਗੇ ਆਰਕੀਟੈਕਟ ਨੇਗੇ, ਆਹ ਸਰਟਨ ਇੰਜੀਨੀਅਰ ਨੇਗੇ। ਕੋਈ ਵੀ ਵਿਅਕਤੀ ਉਹਨਾਂ ਇੰਜੀਨੀਅਰ ਤੋਂ ਜਾ ਕੇ ਆਪਣੀ ਰਿਪੋਰਟ ਲੈ ਕੇ ਕਿ ਮੈਂ ਇਸ ਜਗ੍ਹਾ ਤੇ ਪਲਾਟ ਆ, ਇਸ ਪ੍ਰਕਾਰ ਦੀ ਬਿਲਡਿੰਗ ਬਣਾਉਣਾ ਚਾਹੁੰਦਾਗਾ, ਜਦੋਂ ਸਰਟੀਫਾਈ ਕਰ ਦੇਣਗੇ, ਉਹ ਆ ਕੇ ਸਾਡੇ ਡਿਪਾਰਟਮੈਂਟ ਜਮ੍ਹਾਂ ਕਰਾਉਣਗੇ, ਤਾਂ ਉਸ ਤੋਂ ਬਾਅਦ ਉਹਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ। ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀਗਾ, ਹਮੇਸ਼ਾ ਨਕਸ਼ਾ ਬਣਾਉਣ ਦੇ ਨਾਂ ਦੇ ਉੱਤੇ, ਸਾਈਟ ਪਲਾਨ ਬਣਾਉਣ ਦੇ ਨਾਂ ਦੇ ਉੱਤੇ ਬੜੀ ਖੱਜਲ ਖੁਆਰੀ ਹੁੰਦੀ ਸੀ ਔਰ ਕਿਤੇ ਨਾ ਕਿਤੇ ਕਰਪਸ਼ਨ ਦਾ ਵੀ ਸ਼ਿਕਾਰ ਹੋ ਜਾਂਦਾ ਸੀਗਾ। ਸੋ ਉਸ ਤੋਂ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਉਹ Punjab ਦੇ ਸਾਰੇ ਉਦਯੋਗਪਤੀਆਂ ਨੂੰ ਮਿਲੂਗੀ। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ 260 ਉਦਯੋਗਿਕ ਪਲਾਟ ਜਿਹੜੇ ਨੇਗੇ, ਜਿਹੜੇ ਖਾਲੀ ਪਏ ਸੀ, ਉਹਨਾਂ ਨੂੰ ਬੜੀ ਜਲਦੀ ਅਸੀਂ ਉਹਨਾਂ ਦੀ ਆਕਸ਼ਨ ਕਰ ਰਹੇ ਹਾਂ, ਉਹਨਾਂ ਨੂੰ ਨਿਲਾਮ ਕਰ ਰਹੇ ਹਾਂ, ਤਾਂ ਕਿ ਨਵੇਂ ਉਦਯੋਗ ਜਿਹੜੇ ਨੇ ਉਹ Punjab ਵਿੱਚ ਆਉਣ।
ਇਸ ਤੋਂ ਬਿਨਾਂ ਬਹੁਤ ਹੀ ਵੱਡਾ ਇੱਕ ਫੈਸਲਾ ਹੋਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ। ਜਿਹੜੇ 52 ਫੋਕਲ ਪੁਆਇੰਟ ਨੇ Punjab ਦੇ, 52 ਫੋਕਲ ਪੁਆਇੰਟ ਨੇ Punjab ਦੇ, ਉਹਨਾਂ ਦਾ ਨਵੀਨੀਕਰਨ ਕਰਨ ਦੇ ਲਈ ਅਸੀਂ 300 ਕਰੋੜ ਰੁਪਏ ਅਲਾਟ ਕੀਤੇ ਨੇਗੇ। 300 ਕਰੋੜ ਰੁਪਏ ਦੇ ਨਾਲ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਜਿਹੜਾ ਕਾਇਆਕਲਪ ਹੋਊਗੀ। ਨਵੰਬਰ 2025 ਤੱਕ, ਨਵੰਬਰ 2025 ਤੱਕ ਜਿਹੜਾ ਹੈਗਾ ਸਾਰੇ ਰਾਸਤੇ, ਲਾਈਟਾਂ, ਸਾਈਨ ਬੋਰਡ, ਪਾਣੀ ਆਦਿ ਦੇ ਸਾਰੇ ਜਿਹੜੇ ਕੰਮ ਨੇਗੇ ਉਹ ਪੂਰੇ ਹੋ ਜਾਣਗੇ। ਸੋ ਮੈਂ ਸਮਝਦਾ ਇਹ ਵੀ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ Punjab ਦੀ ਇੰਡਸਟਰੀ ਦੇ ਹੱਕ ਵਿੱਚ, Punjab ਦੇ ਉਦਯੋਗਪਤੀਆਂ ਦੇ ਹੱਕ ਵਿੱਚ ਉਹ ਸਰਕਾਰ ਨੇ ਲਿਆ ਗਾ। ਇਸ ਤੋਂ ਬਿਨਾਂ ਇੱਕ ਫਾਇਰ ਦੀ ਐਨਓਸੀ, ਜਿਹੜੀ ਅੱਗ ਦੀ ਜਿਹੜੀ ਐਨਓਸੀ ਹੁੰਦੀ ਆ, ਉਹ ਪਹਿਲਾਂ ਉਹਦਾ ਸਰਟੀਫਿਕੇਟ 3 ਸਾਲ ਲਈ ਹੁੰਦਾ ਸੀਗਾ, ਸੌਰੀ, 1 ਸਾਲ ਲਈ ਹੁੰਦਾ ਸੀਗਾ, ਵੀ ਇੱਕ ਸਾਲ ਵਰ ਸਾਲ, ਇਸ ਸਾਲ ਲਿਆ, ਅਗਲੇ ਸਾਲ ਜਿੱਥੇ ਆਪਾਂ ਬੈਠੇ ਆ, ਇਹਦਾ ਸਰਟੀਫਿਕੇਟ ਫਾਇਰ ਦਾ ਹਰੇਕ ਸਾਲ ਰੀਨਿਊ ਕਰਾਉਣਾ ਪੈਂਦਾ ਸੀਗਾ, ਹਰੇਕ ਸਾਲ ਨਵਿਆਉਣਾ ਪੈਂਦਾ ਸੀਗਾ, ਉਹਨੂੰ ਨਵਾਂ ਕਰਾਉਣਾ ਪੈਂਦਾ ਸੀਗਾ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ ਗਾ ਕਿ ਹੁਣ ਅਸੀਂ 3 ਸਾਲਾਂ ਬਾਅਦ ਉਹ ਲਿਆ ਕਰਾਂਗੇ। ਇਹਦੇ ਨਾਲ ਬਹੁਤ ਵੱਡੀ ਰਾਹਤ ਆ ਔਰ ਖੱਜਲ ਖੁਆਰੀ ਖਤਮ ਹੋਊਗੀ ਔਰ ਦੂਜਾ ਜਿਹੜੀ ਕਰਪਸ਼ਨ ਆ ਉਹ ਬਿਲਕੁਲ ਅਲਵਿਦਾ ਹੋਊਗੀ, ਖਤਮ ਹੋਊਗੀ। ਇਸ ਤੋਂ ਬਿਨਾਂ ਲੈਂਡ ਕਨਵਰਜਨ।